ਦੋਸਤੋ, ਅੱਜ ਅਸੀਂ ਤੁਹਾਡੇ ਲਈ ਅਜਿਹੀ ਕ੍ਰਾਈਮ ਸਟੋਰੀ ਲੈ ਕੇ ਹਾਜ਼ਰ ਹੋਏ ਹਾਂ ਜੋ ਤੁਹਾਡੇ ਲੂੰ ਕੰਡੇ ਖੜ੍ਹੇ ਕਰਕੇ ਰੱਖ ਦੇਵੇਗੀ। ਇਹ ਕ੍ਰਾਈਮ ਸਟੋਰੀ ਇੱਕ ਸੱਚੀ ਘਟਨਾ U S A ਦੇ ਨਾਲ, ਅਮਰੀਕਾ ਦੇ ਨਾਲ ਸੰਬੰਧ ਰੱਖਦੀ ਹੈ। ਇਹ ਇੱਕ ਮਾਡਲ ਟਾਊਨ ਦੀ ਸੱਚੀ ਘਟਨਾ ਹੈ ਤੇ ਉੱਥੇ ਛੇ ਲੜਕੀਆਂ ਡਾਲਰਾਂ ਦੇ ਬਦਲੇ ਸ਼ੋਸ਼ਣ ਕਰਵਾਉਂਦੀਆਂ ਹਨ, ਜਿਨ੍ਹਾਂ ਤੋਂ ਬਾਅਦ ਉਹ ਪੁਲਿਸ ਦੇ ਹੱਥ ਲੱਗ ਜਾਂਦੀਆਂ ਹਨ। ਤੇ ਭਾਰਤ ਦੀਆਂ ਇਹਨਾਂ ਛੇ ਕੁੜੀਆਂ ਦੇ ਨਾਲ ਫਿਰ ਕੀ ਹੱਡ ਬੀਤਦੀ ਹੈ, ਉਹ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਤੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਅਮਰੀਕਾ ਦੇ ਵਿੱਚ ਛੇ ਲੜਕੀਆਂ ਜਾਂਦੀਆਂ ਹਨ ਤੇ ਉੱਥੇ ਇੱਕ ਟਾਊਨ ਦੇ ਵਿੱਚ ਛੇ ਲੜਕੀਆਂ ਰੂਮ ਦੇ ਵਿੱਚ, ਹਾਲ ਦੇ ਵਿੱਚ ਰਹਿੰਦੀਆਂ ਹਨ ਤੇ ਉੱਥੋਂ ਦੇ ਇੱਕ ਵਿਅਕਤੀ ਦੇ ਵੱਲੋਂ ਕੰਟਰੋਲ ਟੀਮ ਨੂੰ ਫੋਨ ਕੀਤਾ ਜਾਂਦਾ ਹੈ ਤੇ ਇਹ ਸੂਚਨਾ ਦਿੱਤੀ ਜਾਂਦੀ ਹੈ ਕਿ ਸਾਡੇ ਘਰ ਦੇ ਵਿੱਚ ਕੀੜੇ ਮਕੌੜੇ ਤੇ ਮੱਛਰ ਮੱਖੀਆਂ ਬਾਰਿਸ਼ ਹੋ ਜਾਣ ਦੇ ਕਾਰਨ ਬਹੁਤ ਹੀ ਜ਼ਿਆਦਾ ਵੱਧ ਚੁੱਕੇ ਹਨ, ਜਿਸ ਕਰਕੇ ਬਿਮਾਰੀ ਵੱਧ ਰਹੀ ਹੈ। ਤੇ ਇਹ ਕੰਪਲੇਂਟ ਉਸ ਵਿਅਕਤੀ ਦੇ ਪਾਉਣ ਤੋਂ ਬਾਅਦ ਤੇ ਉੱਥੇ ਇੱਕ ਜਦੋਂ ਟੀਮ ਆਉਂਦੀ ਹੈ ਤਾਂ ਉਹ ਅਚਾਨਕ ਹੀ ਉਹਨਾਂ ਲੜਕੀਆਂ ਦੇ ਕਮਰੇ ਦੇ ਵਿੱਚ ਜਦੋਂ ਐਂਟਰ ਕਰਦੀ ਹੈ ਤਾਂ ਉੱਥੇ ਸਾਰੀਆਂ ਲੜਕੀਆਂ ਇੱਕ ਹੀ ਕਮਰੇ ਦੇ ਵਿੱਚ ਤੇ ਉੱਥੇ ਸਾਰੇ ਕਮਰੇ ਦੇ ਵਿੱਚ ਕੋਈ ਬੈੱਡ ਨਹੀਂ, ਕੋਈ ਟੇਬਲ ਨਹੀਂ ਤੇ ਉੱਥੇ ਕੰਬਲ, ਬਿਸਤਰੇ, ਗੱਦੇ ਵਿਛਾਏ ਹੁੰਦੇ ਹਨ ਤੇ ਉਹ ਆਪਣੇ ਕੰਪਿਊਟਰ ਤੇ ਕੰਮ ਲੱਗੀਆਂ ਹੁੰਦੀਆਂ ਹਨ। ਤੇ ਇਹ ਦੇਖ ਕੇ ਉਹ ਟੀਮ ਹੈਰਾਨ ਹੋ ਜਾਂਦੀ ਹੈ ਕਿ ਅਜਿਹਾ ਇਸ ਕਮਰੇ ਦੇ ਵਿੱਚ ਕੀ ਕੁਝ ਹੋ ਰਿਹਾ ਹੈ ਕਿ ਨਾ ਤਾਂ ਕੋਈ ਬੈੱਡ ਹੈ ਕਿ ਨਾ ਕੋਈ ਟੇਬਲ ਹੈ ਤੇ ਇੱਥੇ ਕੰਪਿਊਟਰ ਦੇ ਉੱਤੇ ਇਹ ਲੜਕੀਆਂ ਕੀ ਕੁਝ ਕਰ ਰਹੀਆਂ ਹਨ, ਕੀ ਕੁਝ ਨਹੀਂ, ਤੇ ਇੱਥੇ ਕੰਬਲ ਵਿਛਾਏ ਹੋਏ ਹਨ, ਗੱਦੇ ਵਿਛਾਏ ਹੋਏ ਹਨ, ਜਿਨ੍ਹਾਂ ਨੂੰ ਦੇਖ ਕੇ ਉਹ ਹੈਰਾਨ ਰਹਿ ਜਾਂਦੇ ਹਨ। ਤੇ ਉਸ ਤੋਂ ਬਾਅਦ ਉਹ ਵਿਅਕਤੀ ਪੁਲਿਸ ਨੂੰ ਇਸ ਦੀ ਜਾਂਚ ਕਰਨ ਦੇ ਲਈ ਪੁਲਿਸ ਨੂੰ ਇਸ ਦੀ ਕੰਪਲੇਂਟ ਕਰ ਦਿੰਦਾ ਹੈ। ਉਸ ਤੋਂ ਬਾਅਦ ਇਹ ਸ਼ਿਕਾਇਤ ਕਰਨ ਤੋਂ ਬਾਅਦ ਤੁਰੰਤ ਹੀ ਉੱਥੇ ਪੁਲਿਸ ਪਹੁੰਚਦੀ ਹੈ। ਤਾਂ ਪੁਲਿਸ ਦੇ ਵੱਲੋਂ ਜਦੋਂ ਉਹਨਾਂ ਲੜਕੀਆਂ ਨੂੰ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਹਿਲਾਂ ਤਾਂ ਉਹ ਲੜਕੀਆਂ ਡਰਦੇ ਮਾਰੇ ਬਿਲਕੁਲ ਵੀ ਆਪਣਾ ਮੂੰਹ ਨਹੀਂ ਖੋਲ੍ਹਦੀਆਂ। ਉਹ ਇੰਨਾ ਜ਼ਿਆਦਾ ਡਰਦੀਆਂ ਹਨ ਕਿ ਜਿਵੇਂ ਉਹਨਾਂ ਦੇ ਹੈੱਡ ਦੇ ਉੱਤੇ, ਕਿ ਜਿਵੇਂ ਉਹਨਾਂ ਦੇ ਗਰਦਨ ਦੇ ਉੱਤੇ ਕੋਈ ਚਾਕੂ ਰੱਖਿਆ ਹੋਵੇ ਜਾਂ ਫਿਰ ਪਿਸਤਲ ਰੱਖੀ ਹੋਵੇ ਜਾਂ ਫਿਰ ਪਿਸਤਲ ਰੱਖੀ ਹੋਵੇ, ਉਹ ਇੰਨਾ ਜ਼ਿਆਦਾ ਡਰਦੀਆਂ ਹਨ।
ਤੇ ਅਚਾਨਕ ਇੱਕ ਕੁੜੀ ਹੌਸਲਾ ਕਰਕੇ ਬੋਲਦੀ ਹੈ ਕਿ ਸਾਡਾ ਇੱਥੇ ਡਾਲਰਾਂ ਦੇ ਬਦਲੇ ਸ਼ੋਸ਼ਣ ਕੀਤਾ ਜਾਂਦਾ ਹੈ ਤੇ ਅਸੀਂ ਭਾਰਤ ਦੇਸ਼ ਤੋਂ ਆਈਆਂ ਹਨ ਤੇ ਅਸੀਂ ਇੱਥੇ ਗੁਲਾਮ ਬਣ ਕੇ ਇਹਨਾਂ ਦੀਆਂ ਰਹਿ ਚੁੱਕੀਆਂ ਹਨ, ਤੇ ਜੇਕਰ ਤੁਸੀਂ ਸਾਡੀ ਮਦਦ ਕਿਸੇ ਅੰਡਰਗਰਾਉਂਡ ਰਸਤੇ ਦੇ ਰਾਹੀਂ ਕਰ ਸਕਦੇ ਹੋ ਤਾਂ ਪਲੀਜ਼ ਸਾਡੀ ਮਦਦ ਕਰੋ ਤੇ ਸਾਡੀ ਜਾਨ ਨੂੰ ਬਚਾਓ। ਤੇ ਸਾਡੇ ਨਾਲ ਇੱਥੇ ਬਹੁਤ ਹੀ ਮਾੜੀਆਂ ਕਰਤੂਤਾਂ ਤੇ ਸ਼ਰਮ ਮਾੜੀਆਂ ਕਰਤੂਤਾਂ ਕੀਤੀਆਂ ਜਾਂਦੀਆਂ ਹਨ, ਜਿਸ ਤੋਂ ਬਾਅਦ ਸਾਡਾ ਸਰੀਰ ਬਿਲਕੁਲ ਵੀ ਚੱਲਣ ਦੇ ਲਾਇਕ ਨਹੀਂ ਰਹਿੰਦਾ ਅਤੇ ਸਾਨੂੰ ਚੌਵੀ ਘੰਟੇ ਇਸ ਕੰਮ ਦੇ ਲਈ ਪ੍ਰੇਰਿਆ ਜਾਂਦਾ ਹੈ ਤੇ ਸਾਨੂੰ ਚੌਵੀ ਘੰਟੇ ਇਹ ਕੰਮ ਕਰਨ ਦੇ ਲਈ ਧੱਕਾ ਕੀਤਾ ਜਾਂਦਾ ਹੈ ਤੇ ਅਸੀਂ ਇੱਥੇ ਆ ਕੇ ਬਿਲਕੁਲ ਫਸ ਚੁੱਕੀਆਂ ਹਾਂ। ਤੇ ਉਹ ਛੇ ਲੜਕੀਆਂ ਉਹਨਾਂ ਅਫਸਰਾਂ ਦੇ ਅੱਗੇ ਗਿੜਗੜਾਉਣ ਲੱਗਦੀਆਂ ਹਨ। ਤੇ ਜਦੋਂ ਪੁਲਿਸ ਦੇਖਦੀ ਹੈ ਕਿ ਉਹ ਲੜਕੀਆਂ ਦੀ ਉਮਰ ਵੀ ਵੀਹ ਤੋਂ ਲੈ ਕੇ ਤੀਹ ਸਾਲ ਦੇ ਵਿੱਚ ਹੀ ਹੁੰਦੀ ਹੈ ਜਿਨ੍ਹਾਂ ਨਾਲ ਅਜਿਹਾ ਸ਼ੋਸ਼ਣ ਕੀਤਾ ਜਾਂਦਾ ਹੈ, ਜ਼ਬਰਦਸਤੀ ਉਹਨਾਂ ਨੂੰ ਡਾਲਰ ਦੇ ਕੇ ਤੇ ਉਹਨਾਂ ਦੇ ਨਾਲ ਇਹ ਕੰਮ ਤੇ ਭਾਰਤੀ ਲੜਕੀਆਂ ਤੋਂ ਕਰਵਾਇਆ ਜਾਂਦਾ ਹੈ। ਇਸ ਲਈ ਜੇਕਰ ਲੜਕੀਆਂ ਜਾਂ ਲੜਕੇ ਬਾਹਰ ਜਾਣ ਦੇ ਚਾਹਵਾਨ ਹਨ ਤਾਂ ਉਹਨਾਂ ਨੂੰ ਪੂਰੀ ਤਰ੍ਹਾਂ ਸੁਚੇਤ ਹੋ ਕੇ ਜਾਣਾ ਚਾਹੀਦਾ ਹੈ, ਨਹੀਂ ਤਾਂ ਸਾਡੇ ਭਾਰਤ ਦੇਸ਼ ਦੇ ਵਿੱਚ ਵੀ ਕੰਮ ਦੀ ਕਮੀ ਨਹੀਂ ਤੇ ਕੰਮ ਕਰਨ ਵਾਲਾ ਹੋਣਾ ਚਾਹੀਦਾ ਹੈ। ਕਿਉਂਕਿ ਜੇਕਰ ਤੁਸੀਂ ਉੱਥੇ ਸੋਲਾਂ ਘੰਟੇ ਕੰਮ ਕਰਕੇ ਅੱਠ ਘੰਟੇ ਸੋ ਕੇ ਤੁਸੀਂ ਇੱਕ ਲੱਖ ਜਾਂ ਸੱਤਰ ਹਜ਼ਾਰ ਜਾਂ ਅੱਸੀ ਹਜ਼ਾਰ ਕਮਾ ਲੈਂਦੇ ਹੋ ਤਾਂ ਇਸ ਨੂੰ ਤਾਂ ਇਸ ਨੂੰ ਤੁਸੀਂ ਜ਼ਿਆਦਾ ਨਾ ਮੰਨ ਲੈਣਾ, ਕਿਉਂਕਿ ਤੁਹਾਡਾ ਪਰਿਵਾਰ ਵੀ ਤੁਹਾਡੇ ਤੋਂ ਦੂਰ ਹੋ ਜਾਂਦਾ ਹੈ, ਤੁਹਾਡੇ ਬੱਚੇ ਵੀ, ਤੇ ਤੁਹਾਡਾ ਸਿਰਫ ਮਾਇਆ ਦੇ ਨਾਲ ਮੋਹ ਪੈ ਜਾਂਦਾ ਹੈ ਤੇ ਬਾਕੀ ਤੁਸੀਂ ਆਪਣਾ ਸਾਰਾ ਘਰ ਪਰਿਵਾਰ ਗਵਾ ਲੈਂਦੇ ਹੋ। ਇਸ ਲਈ ਤੁਸੀਂ ਆਪਣੇ ਭਾਰਤ ਦੇਸ਼ ਦੇ ਵਿੱਚ ਰਹਿ ਕੇ ਵੀ ਜੇਕਰ ਤੁਸੀਂ ਇੱਕ ਦੀ ਬਜਾਏ ਡਬਲ ਕੰਮ ਕਰ ਲੈਂਦੇ ਹੋ ਤਾਂ ਤੁਸੀਂ ਪੰਜਾਹ ਹਜ਼ਾਰ ਰੁਪਇਆ ਇੱਥੇ ਵੀ ਕਮਾ ਸਕਦੇ ਹੋ। ਇਸ ਲਈ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਬਾਹਰ ਜਾਣ ਦੇ ਚੱਕਰ ਦੇ ਵਿੱਚ ਅਜਿਹੀ ਘਟਨਾ ਦਾ ਸ਼ਿਕਾਰ ਨਹੀਂ ਹੋ ਜਾਣਾ ਚਾਹੀਦਾ ਤੇ ਸਾਨੂੰ ਬਾਹਰ ਜਾਣ ਦੀ ਬਜਾਏ ਆਪਣੇ ਭਾਰਤ ਦੇਸ਼ ਵਿੱਚ ਹੀ ਮਿਹਨਤ ਕਰਕੇ ਅਤੇ ਵਧੀਆ ਪੈਸਾ ਕਮਾ ਕੇ ਆਪਣੇ ਪਰਿਵਾਰ ਦੇ ਵਿੱਚ ਹੀ ਖੁਸ਼ੀ ਨਾਲ ਜ਼ਿੰਦਗੀ ਨੂੰ ਬਤੀਤ ਕਰਨਾ ਚਾਹੀਦਾ ਹੈ। ਤੁਹਾਡੀ ਬਾਹਰ ਜਾਣ ਬਾਰੇ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਤੁਹਾਨੂੰ ਇਹ ਸਟੋਰੀ ਕਿਵੇਂ ਦੀ ਲੱਗੀ? ਤੇ ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।